ਪਹਿਲਾਂ ਬਹੁਤ ਨੁਕਸਾਨ ਹੋਇਆ ਸੀਗਾ, ਕਾਫੀ ਮਤਲਬ ਪ- ਲਗਾ ਲਓ ਪੰਜ ਪੰਜ ਛੇ ਛੇ ਫੁੱਟ ਪਾਣੀ ਆਇਆ ਸੀਗਾ। ਬਹੁਤ ਹੀ ਜ਼ਰੂਰੀ ਡਾਕੂਮੈਂਟਸ ਸੀਗੇ, ਉਹ ਖਰਾਬ ਹੋ ਗਏ ਸੀ, ਭਿੱਜ ਗਏ ਸੀ। ਇੱਦਾਂ ਕਿ ਸਾਡੇ ਕੰਪਿਊਟਰਸ ਵਗੈਰਾ, ਇੰਨਾ ਉੱਚਾ ਪਾਣੀ ਆਇਆ ਕਿ ਸਾਡੇ ਕੰਪਿਊਟਰਸ ਦੇ ਲ- ਸਾਰੇ ਲੈਬ ਖਰਾਬ ਹੋ ਗਈ ਸੀ। ਸਾਡੀ ਛੁੱਟੀ ਹੋਣ ਦੇ ਬਾਅਦ ਵੀ ਹੜ੍ਹ ਆਉਂਦਾ ਹੈ ਤਾਂ ਘੱਟੋ ਘੱਟ ਅਸੀਂ ਆਪਣੇ ਦਸਤਾਵੇਜ਼ ਜਿਹੜੇ ਨੇ ਨਾ ਉੱਚੇ ਰੱਖ ਦਿੱਤੇ ਸੰਭਾਲ ਕੇ। ਐਗਜ਼ਾਮਪਲ, ਜੇ ਮੰਨ ਲਓ ਬੱਚੇ ਹੁਣ ਘਰੇ ਹੈ, ਜ਼ਰੂਰੀ ਨਹੀਂ ਆਪਾਂ ਸਕੂਲ ਸੰਭਾਲਣਾ ਹੈ, ਬੱਚਿਆਂ ਲਈ ਘਰ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ। ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਬੇਟੇ, ਜੇ ਬਾਈ ਚਾਂਸ ਹੜ੍ਹ ਆਇਆ, ਤੁਸੀਂ ਕੀ ਕਰਨਾ ਹੈ? ਤੁਸੀਂ ਸਾਰਿਆਂ ਨੇ ਹੜ੍ਹ ਦੇ ਟਾਈਮ ਘਰ ਨਹੀਂ ਰਹਿਣਾ, ਆਪਣੀ ਉੱਚੀ ਜਗ੍ਹਾ ਤੇ ਚਲੇ ਜਾਣਾ ਹੈ। ਹੜ੍ਹ ਆਉਣ ਦਾ ਕਾਰਨ ਕੀ ਹੁੰਦਾ ਹੈ? ਕਿਉਂਕਿ ਨਾਲਿਆਂ ਵਿੱਚ ਅਕਸਰ ਕੂੜਾ ਭਰਿਆ ਹੁੰਦਾ ਹੈ, ਹੈ ਨਾ, ਉਹ ਬਲੌਕ ਕਰ ਦਿੰਦੇ ਹੈ। ਜਿੱਥੇ ਬਲੋਕੇਜ ਹੋਏਗੀ ਤਾਂ ਹੜ੍ਹ ਦਾ ਨੁਕਸਾਨ ਉੱਥੇ ਜ਼ਿਆਦਾ ਹੋਏਗਾ। ਕੋਈ ਵੀ ਪੇਪਰ ਹੁੰਦੇ ਨੇ, ਇਹਦੇ ਰਿਗਾਰਡਿੰਗ ਹਰ ਹਰ ਸਾਲ ਸਾਨੂੰ ਬਿਲਡਿੰਗ ਦੀ ਕੰਪੋਜ਼ਿਟ ਗ੍ਰਾਂਟ ਆਉਂਦੀ ਹੈ। ਜਿਸ ਬਿਲਡਿੰਗ ਜਿਹੜੀ ਹੈ ਜਿੰਨੀ ਸੁਧਾਰ ਸਕਦੇ ਹੋ ਸੁਧਾਰੋ, ਕਮਰੇ ਹੈ ਉਹਨਾਂ ਛੱਤਾਂ ਦਾ ਧਿਆਨ ਰੱਖੋ।
ਉਹਨਾਂ ਦੇ ਬੱਚਿਆਂ ਦੇ ਡੈਡੀ ਮਤਲਬ ਨਸ਼ਾ ਕਰਦੇ ਨੇ ਜਾਂ ਕੋਈ ਸ਼ਰਾਬ ਵਗੈਰਾ ਪੀਂਦੇ ਨੇ, ਵੀ ਉਹਨਾਂ ਨੂੰ ਸਮਝਾਇਆ ਕਰੋ ਵੀ ਪਾਪਾ, ਇਹ ਸਿਹਤ ਲਈ ਜ਼ਰੂਰੀ ਚੰਗੀ ਨਹੀਂ ਹੈਗੀ, ਮਤਲਬ ਵੀ ਸਿਹਤ ਨੂੰ ਖਰਾਬ ਕਰਦੀ ਹੈ।
ਸਕੂਲ 'ਚ ਸਕੂਲ ਦੇ ਵਿੱਚ ਕੀ ਸਿਖਾਇਆ ਜਾਂਦਾ ਟੀਚਰਾਂ ਵੱਲੋਂ?
ਜੀ, ਸਕੂਲ 'ਚ ਸਿਖਾਇਆ ਜਾਂਦਾ ਜੀ, ਕੋਈ ਨਸ਼ੇ ਨੂੰ ਹੱਥ ਨਹੀਂ ਲਾਉਣਾ ਜੀ, ਕੋਈ ਨਸ਼ਿਆਂ ਤੋਂ ਦੂਰ ਰਹਿਣਾ ਜੀ। ਜੀ ਕੋਈ ਜੇ ਕੋਈ ਜੀ ਸਾਨੂੰ ਕੋਈ ਚੀਜ਼ ਦਿੰਦਾ ਜੀ, ਕੋਈ ਨਸ਼ਾ ਨੁਸ਼ਾ ਦਿੰਦਾ ਜੀ, ਉਹ ਨਹੀਂ ਲੈਣਾ ਜੀ ਅਸੀਂ।
ਪਰ ਫਿਰ ਵੀ ਸਾਡੇ ਵੱਲੋਂ ਸਮਝਾਇਆ ਜਾਂਦਾ, ਰੈਲੀ ਕੱਢੀ ਜਾਂਦੀ ਹੈ ਅਤੇ ਸਕੂਲਾਂ 'ਚ ਵੀ ਦੱਸਿਆ ਜਾਂਦਾ ਹੈ ਕਿ ਨਸ਼ਾ ਕਰਨਾ ਗਲਤ ਹੈ।
ਬਹੁਤ
ਬਟ ਸਾਡੇ ਵੱਲੋਂ ਦੀ ਵੱਧ ਤੋਂ ਵੱਧ ਬੱਚਿਆਂ ਨੂੰ ਰੈਲੀਆਂ ਕੱਢ ਕੇ ਸਾਰੇ ਪਿੰਡ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਨਾਅਰੇ ਦਵਾਏ ਜਾਂਦੇ ਹੈ ਕਿ ਨਸ਼ਾ ਨਹੀਂ ਲੈਣਾ। ਕਿ ਬੱਚੇ ਫਿਰ ਪੇਂਟਿੰਗ ਕਰਦੇ ਆ, ਉਹ ਪੇਂਟਿੰਗ ਦੇ ਰਾ- ਦੌਰਾਨ ਬੱਚਿਆਂ ਨੂੰ ਸਪੈਸ਼ਲੀ ਮੂੰਹ ਦਾ ਕੈਂਸਰ ਦਿਖਾਇਆ ਜਾਂਦਾ ਹੈ ਕਿ ਜਦੋਂ ਬੱਚਾ ਕੋਈ ਦੱਸਿਆ ਜਾਂਦਾ, ਬੇਟਾ ਕਹਿੰਦਾ ਵੀ ਇਹ ਕੀ ਚੀਜ਼ ਹੈ, ਤਾਂ ਉਹ ਕਹਿੰਦਾ, ਮੈਮ, ਇਹ ਤਾਂ ਮੂੰਹ ਦਾ ਕੈਂਸਰ ਹੈ। ਸਪੈਸ਼ਲੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਕੂਲਿਪ ਨਾਮ ਦੀ ਚੀਜ਼ ਬਹੁਤ ਵਿਕ ਰਹੀ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਜਿਵੇਂ ਸਭ ਜਾਣਦੇ ਨੇ ਕਿ ਮੌਸਮ ਵਿਭਾਗ ਨੇ ਯੈਲੋ ਅਲਰਟ ਕਰ ਦਿੱਤਾ ਹੈ, ਪੰਜ ਦਿਨਾਂ ਦੇ ਲਈ ਲਗਾਤਾਰ ਬਾਰਿਸ਼ ਦੱਸੀ ਗਈ ਹੈ। ਪਰ ਕੁਝ ਸ਼ਹਿਰਾਂ ਦੇ ਵਿੱਚ, ਕੁਝ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਬਾੜ ਵੀ ਆਈ ਹੈ ਤੇ ਕੁਝ ਪੁਲ ਵੀ ਟੁੱਟੇ ਨੇ, ਤੇ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਬਾੜ ਆਈ ਸੀ, ਕਾਫੀ ਨੁਕਸਾਨ ਹੋਇਆ ਸੀ। ਇਸ ਸਮੇਂ ਅਸੀਂ ਖੜੇ ਹੋਏ ਪਿੰਡ ਜਾਂਸਲਾ ਦੇ ਸਕੂਲ ਦੇ ਵਿੱਚ, ਛੋਟੇ ਸਕੂਲ ਦੇ ਵਿੱਚ, ਜਿੱਥੇ ਉਸ ਸਮੇਂ ਕਾਫੀ ਨੁਕਸਾਨ ਹੋਇਆ ਸੀ, ਕਾਫੀ ਸਰਕਾਰੀ ਦਸਤਾਵੇਜ਼ ਖਰਾਬ ਹੋ ਗਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇੱਕ ਹੋਰ ਗੱਲ ਜੋੜਾਂਗੇ ਆਪਾਂ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਹੈ, ਸੋ ਉਸ ਤੇ ਵੀ ਅੱਜ ਆਪਾਂ ਚਰਚਾ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਟੀਚਰਾਂ ਦੱਸ ਰਹੀਆਂ ਨੇ, ਕਿਉਂਕਿ ਜੋ ਵੀ ਅੱਜ ਸਮਾਜ ਦੇ ਵਿੱਚ ਚੱਲ ਰਿਹਾ, ਛੋਟੇ ਬੱਚਿਆਂ ਦੇ ਲਈ ਜਾਣਕਾਰੀ ਬਹੁਤ ਜ਼ਰੂਰੀ ਹੈ। ਸੋ ਇਸੇ ਤੇ ਅੱਜ ਆਪਾਂ ਚਰਚਾ ਕਰਾਂਗੇ। ਪਹਿਲਾਂ ਤਾਂ ਪਾਣੀਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਸਕੂਲ ਦੇ ਟੀਚਰ ਮੌਜੂਦ ਖੜੇ ਨੇ, ਸੋ ਪ੍ਰਿੰਸੀਪਲ ਮੈਮ ਪ੍ਰੀਤੀ ਔਰ ਉਹਨਾਂ ਦੇ ਨਾਲ ਦੇ ਸਟਾਫ ਦੇ ਔਰ ਬੱਚੇ ਵੀ ਖੜੇ ਨੇ। ਸੋ ਸਵਾਗਤ ਕਰਦੇ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਮੈਮ?
ਹਾਂਜੀ ਹਾਂਜੀ ਬਿਲਕੁਲ, ਤੁਸੀਂ ਸੁਣਾਓ।
ਮੈਮ, ਜਿਹੜੀ ਪਹਿਲਾਂ ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਯਾਨੀ ਫਲੱਡ ਆਏ ਸੀ, ਉਸ ਨੂੰ ਕਿੰਨਾ ਕੁ ਨੁਕਸਾਨ ਹੋਇਆ ਸੀ? ਜਿੱਦਾਂ ਹੁਣ ਦੱਸਿਆ ਹੋਇਆ ਯੈਲੋ ਅਲਰਟ ਦੱਸਿਆ ਗਿਆ ਹੈ, ਪ- ਯਾਨੀ ਜਿਹੜੇ ਮੌਸਮ ਵਿਭਾਗ ਵੱਲੋਂ ਕਿ ਲਗਾਤਾਰ ਬਾਰਿਸ਼ ਪੈਣੀ ਹੈ, ਹੁਣ ਕਿੱਦਾਂ ਦੀ ਤਿਆਰੀਆਂ ਨੇ ਤੇ ਪਹਿਲਾਂ ਕਿੰਨਾ ਕੁ ਨੁਕਸਾਨ ਹੋਇਆ ਸੀ?
ਹਾਂਜੀ, ਸਾਡਾ ਪਹਿਲਾਂ ਬਹੁਤ ਨੁਕਸਾਨ ਹੋਇਆ ਸੀਗਾ ਕਾਫੀ, ਮਤਲਬ ਪ- ਲਗਾ ਲਓ ਪੰਜ ਪੰਜ ਛੇ ਛੇ ਫੁੱਟ ਪਾਣੀ ਆਇਆ ਸੀਗਾ ਤੇ ਸਕੂਲ ਦੇ ਜਿਹੜੇ ਅ, ਬਹੁਤ ਹੀ ਜ਼ਰੂਰੀ ਡਾਕੂਮੈਂਟਸ ਸੀਗੇ, ਉਹ ਖਰਾਬ ਹੋ ਗਏ ਸੀ, ਭਿੱਜ ਗਏ ਸੀ। ਇੱਥੇ ਕਿ ਸਾਡੇ ਕੰਪਿਊਟਰਸ ਵਗੈਰਾ, ਇੰਨਾ ਉੱਚਾ ਪਾਣੀ ਆਇਆ ਕਿ ਸਾਡੇ ਕੰਪਿਊਟਰਸ ਦੇ ਲ- ਸਾਰੇ ਲੈਬ ਖਰਾਬ ਹੋ ਗਈ ਸੀਗੀ। ਤੇ ਇਸ ਤੋਂ ਇਲਾਵਾ ਫਰਨੀਚਰ ਦਾ ਬਹੁਤ ਨੁਕਸਾਨ ਹੋਇਆ ਸੀਗਾ। ਖੁਦ ਸਫਾਈਆਂ ਕੀਤੀਆਂ, ਬਹੁਤ ਔਖਾ ਹੋਇਆ ਸਕੂਲ ਦੇ ਲਈ।
ਹੁਣ ਮੈਂ ਦੇਖਿਆ ਸੀ, ਵੈਸੇ ਉਸ ਸਮੇਂ ਵੀ ਮੈਂ ਆਇਆ ਸੀ ਸਕੂਲ ਦੇ ਵਿੱਚ, ਤੁਸੀਂ ਦੱਸਿਆ ਸੀ ਕਿ ਜਿਸ ਤਰ੍ਹਾਂ ਪਹਿਲਾਂ ਯਾਨੀ ਬਾਰਿਸ਼ ਪਈ ਸੀ ਕਾਫੀ ਔਰ ਜਿਸ ਟਾਈਮ ਬਾਅਦ ਦੇ ਵਿੱਚ ਬਾੜ ਆਈ, ਬਾਅਦ ਦੇ ਵਿੱਚ ਕਹਿੰਦੇ ਛੁੱਟੀ ਸੀ, ਰਾਤੋਂ ਰਾਤ ਪਾਣੀ ਆਇਆ ਕਿ ਹਾਂਜੀ, ਤੁਸੀਂ ਆਏ ਵੀ ਸੀ। ਮੈਂ ਮੈਂ ਵੀ ਖੁਦ ਦੇਖਿਆ ਦੀਵਾਰਾਂ ਤੇ ਕਾਫੀ ਲੰਮੇ ਯਾਨੀ ਛੇ ਛੇ ਫੁੱਟ ਤੱਕ ਦੀ ਉਹ ਪਾਣੀ ਦੇ ਨਿਸ਼ਾਨ ਬਣੇ ਹੋਏ ਸੀ। ਉਸ ਸਮੇਂ ਯਾਨੀ ਜਿਸ ਤਰ੍ਹਾਂ ਕਿ ਛੁੱਟੀ ਸੀ, ਤੇ ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਉਸ ਚੀਜ਼ ਨੂੰ ਰੋਕਿਆ ਜਾ ਸਕੇ?
ਹੁਣ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਇਸ ਮਾਮਲੇ ਦੇ ਵਿੱਚ। ਜੇ ਮੰਨ ਲਓ ਸਾਡੀ ਛੁੱਟੀ ਹੋਣ ਦੇ ਬਾਅਦ ਵੀ ਹੜ੍ਹ ਆਉਂਦਾ ਹੈ, ਤਾਂ ਘੱਟੋ ਘੱਟ ਅਸੀਂ ਆਪਣੇ ਦਸਤਾਵੇਜ਼ ਜਿਹੜੇ ਨੇ ਨਾ ਉੱਚੇ ਰੱਖ ਦਿੱਤੇ ਸੰਭਾਲ ਕੇ, ਵੀ ਘੱਟੋ ਘੱਟ ਜਿਹੜੇ ਜ਼ਰੂਰੀ ਡਾਕੂਮੈਂਟਸ ਨੇ, ਪੇਰੈਂਟਸ ਨਾ ਪਰੇਸ਼ਾਨ ਹੋਣ ਅੱਗੇ ਤੋਂ, ਉਹ ਡਾਕੂਮੈਂਟਸ ਅਸੀਂ ਸੰਭਾਲ ਕੇ ਰੱਖਤੇ ਹੈ। ਫਰਨੀਚਰ ਜਿਹੜਾ ਹੈ, ਉਹ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੁਝ ਹੁੰਦਾ ਹੈ, ਜਿੰਨਾ ਹੋ ਸਕਿਆ ਅਸੀਂ ਉੱਪਰ ਤੋਂ ਉੱਪਰ ਸਾਂਭ ਦਾਂਗੇ। ਬਾਕੀ ਅ, ਬੱਚਿਆਂ ਨੂੰ ਹਰ ਰੋਜ਼ ਦੱਸਦੇ ਹਾਂ, ਬੱਚਿਆਂ ਨੂੰ ਕਹਿੰਦੇ ਆ, ਬੇਟੇ, ਜੇ ਬਾਈ ਚਾਂਸ ਐਸੀ ਕੋਈ ਗੱਲ ਹੋ ਗਈ ਤਾਂ ਤੁਸੀਂ ਕੀ ਕਰਨਾ ਹੈ ਘਰ ਜਾ ਕੇ। ਫੋਰ ਐਗਜ਼ਾਮਪਲ, ਜੇ ਮੰਨ ਲਓ ਬੱਚੇ ਹੁਣ ਘਰੇ ਹੈ, ਜ਼ਰੂਰੀ ਨਹੀਂ ਆਪਾਂ ਸਕੂਲ ਸੰਭਾਲਣਾ ਹੈ, ਬੱਚਿਆਂ ਲਈ ਘਰ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ। ਤਾਂ ਅਸੀਂ ਬੱਚਿਆਂ ਨੂੰ ਪ੍ਰੇਅਰ ਦੀ ਸਵੇਰ ਦੀ ਸਭਾ ਦੇ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਬੇਟੇ, ਜੇ ਬਾਈ ਚਾਂਸ ਹੜ੍ਹ ਆਇਆ, ਤੁਸੀਂ ਕੀ ਕਰਨਾ ਹੈ? ਤੁਸੀਂ ਸਾਰਿਆਂ ਨੇ ਹੜ੍ਹ ਦੇ ਟਾਈਮ ਘਰ ਨਹੀਂ ਰਹਿਣਾ, ਆਪਣੀ ਉੱਚੀ ਜਗ੍ਹਾ ਤੇ ਚਲੇ ਜਾਣਾ ਹੈ। ਸਕੂਟਰ, ਮੋਟਰਸਾਈਕਲ ਜਿਹੜੇ ਨੇ ਉੱਚੀ ਜਗ੍ਹਾ, ਇੱਥੇ ਤੱਕ ਕਿ ਅਨਾਜ ਨੂੰ ਸਾਂਭੋ। ਦੂਸਰਾ, ਅਸੀਂ ਸਵੇਰ ਦੀ ਸਭਾ 'ਚ ਇਹ ਵੀ ਜ਼ਰੂਰ ਦੱਸਦੇ ਆ ਬੱਚਿਆਂ ਨੂੰ, ਸਾਡੀ ਈਵਨ ਕਿ ਅ, ਸਵੇ- ਅ, ਸ਼ਨੀਵਾਰ ਨੂੰ ਵੀ ਸਾਡੀ ਸਭਾ ਹੁੰਦੀ ਹੈ, ਉਹਦੇ 'ਚ ਵੀ ਬੱਚਿਆਂ ਨੂੰ ਟੀਚਰ ਇਹੀ ਦੱਸਦੇ ਨੇ, ਬੇਟੇ, ਅ, ਧਿਆ ਅ, ਜਿਹੜੇ ਹੜ੍ਹ ਆਉਣ ਦਾ ਕਾਰਨ ਕੀ ਹੁੰਦਾ ਹੈ, ਕਿਉਂਕਿ ਨਾਲਿਆਂ ਵਿੱਚ ਅਕਸਰ ਕੂੜਾ ਭਰਿਆ ਹੁੰਦਾ ਹੈ, ਹੈ ਨਾ, ਉਹ ਬਲੌਕ ਕਰ ਦਿੰਦੇ ਆ। ਜਿੱਥੇ ਬਲੋਕੇਜ ਹੋਏਗੀ ਤਾਂ ਹੜ੍ਹ ਦਾ ਨੁਕਸਾਨ ਉੱਥੇ ਜ਼ਿਆਦਾ ਹੋਏਗਾ। ਤਾਂ ਬੱਚਿਆਂ ਨੂੰ ਕਹਿੰਦੇ ਆ, ਬੇਟੇ, ਵੱਧ ਤੋਂ ਵੱਧ ਘੱਟ ਤੋਂ ਘੱਟ ਅ, ਕੋਸ਼ਿਸ਼ ਕਰੋ ਵੀ ਨਾਲੀਆਂ ਵਿੱਚ ਪਾਣੀ ਨਹੀਂ ਸੁੱਟਣਾ, ਨਾ ਸੌਰੀ, ਕੀ ਕਹਿੰਦੇ ਨੇ, ਕੂੜਾ ਨਹੀਂ ਸੁੱਟਣਾ, ਹੈ ਨਾ, ਐਦਾਂ ਦੀ ਪਾਣੀ ਵੀ ਘੱਟ ਤੋਂ ਘੱਟ ਸੁੱਟੋ ਵੀ ਬਲੋਕੇਜ ਘੱਟ ਹੋਵੇ। ਇਹ ਖਾਸ ਤੌਰ ਤੇ ਪੋਲੀਥੀਨ ਦੀ ਵਰਤੋਂ, ਉਹ ਬੱਚਿਆਂ ਨੂੰ ਅਸੀਂ ਜ਼ਰੂਰ ਸਿਖਾਉਂਦੇ ਹਾਂ, ਪੋਲੀਥੀਨ ਦੀ ਵਰਤੋਂ ਨਹੀਂ ਕਰਨੀ।
ਮੈਮ, ਜਿਸ ਤਰ੍ਹਾਂ ਹੁਣ ਸਕੂਲ ਅੱਜ ਬਹੁਤ ਵਧੀਆ ਬਣ ਗਏ, ਕਿਉਂਕਿ ਮੈਂ ਆਪਣਾ ਦੌਰ ਵੀ ਦੇਖਿਆ ਸੀ ਕਿ ਕੱਚੇ ਸਕੂਲ ਹੁੰਦੇ ਸੀ, ਬਾਲਿਆਂ ਵਾਲੇ ਹੁੰਦੇ ਸੀ, ਪਾਣੀ ਚੋਂਦਾ ਹੁੰਦਾ ਸੀ ਬਾਰਿਸ਼ ਦੇ ਵਿੱਚ ਕਿ ਟੁੱਟ ਵੀ ਜਾਂਦੀ, ਛੱਤਾਂ ਗਿਰ ਜਾਂਦਾ ਸੀ। ਅੱਜ ਸਰਕਾਰ ਨੇ ਬਹੁਤ ਵਧੀਆ ਸਕੂਲ ਬਣਾ ਦਿੱਤੇ। ਯਾਨੀ ਤੁਹਾਡੇ ਵੱਲੋਂ, ਯਾਨੀ ਸਰਕਾਰ ਵੱਲੋਂ ਕਿੰਨਾ ਕੁ ਸਹਿਯੋਗ ਰਹਿੰਦਾ ਤੇ ਕਿੰਨਾ ਕੁ ਹੁਣ ਵਧੀਆ ਚੱਲ ਰਿਹਾ ਮਾਹੌਲ?
ਸਾਡਾ ਜੀ ਸਰ- ਸਰਕਾਰ ਵੱਲੋਂ ਬਹੁਤ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਬੱਚਿਆਂ ਦੇ ਮੁਲ- ਅ, ਕੋਈ ਵੀ ਪੇਪਰ ਹੁੰਦੇ ਨੇ ਇਹਦੇ ਰਿਗਾਰਡਿੰਗ ਹਰ ਰੋ- ਹਰ ਸਾਲ ਸਾਨੂੰ ਬਿਲਡਿੰਗ ਦੀ ਕੰਪੋਜ਼ਿਟ ਗ੍ਰਾਂਟ ਆਉਂਦੀ ਹੈ ਜੀ, ਵੀ ਜਿੰਨਾ ਥੋੜ੍ਹਾ ਬਹੁਤਾ ਤੁਸੀਂ ਬੱਚ ਜਿੰਨਾ ਕੋਸ਼ਿਸ਼ ਬਿਲਡਿੰਗ ਜਿਹੜੀ ਹੈ ਜਿੰਨੀ ਸੁਧਾਰ ਸਕਦੇ ਹੋ ਸੁਧਾਰੋ, ਕਮਰੇ ਹੈ ਉਹਨਾਂ ਛੱਤਾਂ ਦਾ ਧਿਆਨ ਰੱਖੋ। ਮਤਲਬ ਹਰ ਸਰਕਾਰ ਜਿਹੜੀ ਹੈ ਇਸ ਇਸ ਟਾਈਮ ਦੇ ਵਿੱਚ ਬਹੁਤ ਪੋਜ਼ਿਟਿਵ ਹੈ।
ਜੀ।
ਸਕੂਲਾਂ ਦੇ ਪ੍ਰਤੀ, ਚਾਹੇ ਉਹ ਪ੍ਰਾਇਮਰੀ ਹੈ, ਚਾਹੇ ਉਹ ਸੈਕੰਡਰੀ ਹੈ।
ਮੈਮ, ਤੁਹਾਡੇ ਤੋਂ ਇੱਕ ਸਵਾਲ ਲਵਾਂਗਾ। ਤੁਹਾਡਾ ਨਾਂ ਕੀ ਹੈ ਜੀ?
ਨੀਲਮ ਰਾਣੀ।
ਨੀਲਮ, ਤੁਸੀਂ ਕਿਹੜੀ ਕਲਾਸ ਪੜ੍ਹਾਉਂਦੇ ਹੋ?
Third class.
ਹੂੰ ਕਿੰਨੇ ਬੱਚੇ ਪੜ੍ਹਦੇ ਨੇ ਤੁਹਾਡੇ ਕੋਲ?
ਪੰਦਰਾਂ।
ਅੱਛਾ ਮੈਮ, ਨਸ਼ਿਆਂ ਨੂੰ ਲੈ ਕੇ ਤੁਸੀਂ ਕੀ ਸਮਝਾਉਂਦੇ ਹੋ? ਜਿੱਦਾਂ ਪ੍ਰਿੰਸੀਪਲ ਮੈਮ ਨੇ ਕਿਹਾ ਕਿ ਅਸੀਂ ਅਵੇਅਰ ਕਰਨਾ, ਤੁਸੀਂ ਕੀ ਸਮਝਾਉਂਦੇ ਹੋ ਨਸ਼ਿਆਂ ਨੂੰ ਲੈ ਕੇ?
ਅਸੀਂ ਬੱਚਿਆਂ ਨੂੰ ਇਹੀ ਸਮਝਾਉਂਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣਾ ਗਾ, ਵੀ ਕੋਈ ਜੇ ਤੁਹਾਨੂੰ ਕੋਈ ਗਲਤ ਗਾਈਡ ਕਰਦਾ ਆ, ਉਹ ਤੋਂ ਵੀ ਦੂਰ ਰਹਿਣਾ ਗਾ।
ਹੂੰ
ਮਤਲਬ ਜੇ ਵੀ ਜਾ ਕੇ ਪੇਰੈਂਟਸ ਨੂੰ ਦੱਸਣਾ, ਜੇ ਕੋਈ ਕਵੇ ਵੀ ਆਹ ਲੈ ਤੂੰ ਬੀੜੀ ਸਿਗਰਟ ਦਾ ਕੁਛ ਵੀ ਹੈ ਨਾ, ਅਤੇ ਉਹ ਤੋਂ ਦੂਰ ਰਹਿਣਾ ਗਾ। ਅਤੇ ਬਾਕੀ ਆਪਾਂ ਬੱਚਿਆਂ ਨੂੰ ਇਹ ਵੀ ਸਮਝਾਈਦਾ ਵੀ ਆਪਣੇ ਪੇਰੈਂਟਸ ਨੂੰ ਵੀ ਇਹ ਸਮਝਾਇਆ ਕਰੋ, ਜਿਨ੍ਹਾਂ ਦੇ ਬੱਚਿਆਂ ਦੇ ਡੈਡੀ ਮਤਲਬ ਨਸ਼ਾ ਕਰਦੇ ਨੇ ਜਾਂ ਕੋਈ ਸ਼ਰਾਬ ਵਗੈਰਾ ਪੀਂਦੇ ਨੇ, ਵੀ ਉਹਨਾਂ ਨੂੰ ਸਮਝਾਇਆ ਕਰੋ ਵੀ ਪਾਪਾ ਇਹ ਸਿਹਤ ਲਈ ਜ਼ਰੂਰੀ ਚੰਗੀ ਨਹੀਂ ਹੈਗੀ, ਮਤਲਬ ਵੀ ਸਿਹਤ ਨੂੰ ਖਰਾਬ ਕਰਦੀ ਆ। ਹਾਂਜੀ।
ਸੋ ਧੰਨਵਾਦ। ਬੇਟੇ, ਤੁਹਾਡਾ ਕੀ ਨਾਂ ਹੈ?
ਜੀ ਸਮਰ।
ਸਮਰ। ਸਮਰ, ਡੈਡੀ ਕੀ ਕਰਦੇ ਨੇ?
ਜੀ ਡੈਡੀ ਜੀ ਕੁਲੀ ਪਲਾਉਂਦੇ ਆ ਜੀ।
ਡੈਡੀ ਕੰਮ ਕੀ ਕਰਦੇ ਨੇ? ਅੱਛਾ, ਕੂਲੀ ਚਲਾਉਂਦੇ ਨੇ।
ਜੀ ਡੈਡੀ ਆਟੋ ਚਲਾਉਂਦੇ ਆ।
ਅੱਛਾ, ਆਟੋ ਚਲਾਉਂਦੇ ਨੇ। ਨਸ਼ਾ ਕਰਦੇ ਨੇ?
ਜੀ ਦਾਰੂ ਪੀਂਦੇ ਨੇ ਜੀ।
ਫਿਰ ਸਕੂਲ 'ਚ ਸਕੂਲ ਦੇ ਵਿੱਚ ਕੀ ਸਿਖਾਇਆ ਜਾਂਦਾ ਟੀਚਰਾਂ ਵੱਲੋਂ?
ਜੀ ਸਕੂਲ 'ਚ ਸਿਖਾਇਆ ਜਾਂਦਾ ਜੀ ਕੋਈ ਨਸ਼ੇ ਨੂੰ ਹੱਥ ਨਹੀਂ ਲਾਉਣਾ ਜੀ, ਕੋਈ ਨਸ਼ਿਆਂ ਤੋਂ ਦੂਰ ਰਹਿਣਾ ਜੀ। ਜੀ ਕੋਈ ਜੇ ਕੋਈ ਜੀ ਸਾਨੂੰ ਕੋਈ ਚੀਜ਼ ਦਿੰਦਾ ਜੀ, ਕੋਈ ਨਸ਼ਾ ਨੁਸ਼ਾ ਦਿੰਦਾ ਜੀ, ਉਹ ਨਹੀਂ ਲੈਣਾ ਜੀ ਅਸੀਂ।
ਬਹੁਤ ਵਧੀਆ, ਯਾਨੀ ਕਿ ਦੇਖਿਆ ਜਾਂਦਾ ਕਿ ਸਕੂਲ ਦੇ ਵਿੱਚ ਇੱਕ ਅੱਛੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਨਸ਼ਿਆਂ ਨੂੰ ਲੈ ਕੇ, ਕਿ ਵਧੀਆ ਦੱਸ ਰਹੇ ਨੇ ਕਿ ਬੱਚਿਆਂ ਨੂੰ ਕਿ ਆਪਣੇ ਪੇਰੈਂਟਸ ਨੂੰ ਵੀ ਤੇ ਅੜੋਸ ਪੜੋਸ ਨੂੰ ਵੀ ਇਹ ਕਿਹਾ ਜਾਵੇ ਕਿ ਤੁਸੀਂ ਨਸ਼ੇ ਨਾ ਕਰੋ। ਮੈਮ, ਤੁਹਾਡੇ ਤੋਂ ਸਵਾਲ ਲਵਾਂਗਾ। ਤੁਹਾਡੇ ਕੀ ਨਾਂ ਹੈ ਜੀ?
ਹਰਜੋਤ ਕੌਰ।
ਹਰਜੋਤ ਮੈਮ। ਹਰਜੋਤ ਮੈਮ, ਤੁਸੀਂ ਅੱਜ ਪੰਜਾਬ ਦਾ ਮਾਹੌਲ ਤਾਂ ਦੇਖਿਆ ਹੋਇਆ ਕਿਸ ਤਰ੍ਹਾਂ ਦਾ, ਤੁਹਾਡੇ ਵੱਲੋਂ ਬੱਚਿਆਂ ਨੂੰ ਕੀ ਸਿਖਾਇਆ ਜਾਂਦਾ ਨਸ਼ਿਆਂ ਨੂੰ ਲੈ ਕੇ?
ਨਸ਼ੇ ਬਾਰੇ ਇਹੀ ਦੱਸਿਆ ਜਾਂਦਾ ਬੱਚਿਆਂ ਨੂੰ ਕਿ ਨਸ਼ਾ ਨਹੀਂ ਕਰਨਾ। ਇੱਥੇ ਨੇੜੇ ਤੇੜੇ ਦੁਕਾਨਾਂ 'ਤੇ ਵੀ ਧਿਆਨ ਰੱਖਿਆ ਜਾਂਦਾ ਕਿ ਕੋਈ ਨਸ਼ਾ ਵੇਚੇ ਨਾ। ਫਿਰ ਵੀ ਬਹੁਤ ਸਾਰੇ ਮਤਲਬ ਕਿਤੇ ਨਾ ਕਿਤੇ ਵਿਕਰੀ ਹੋ ਜਾਂਦੀ ਹੈ, ਬੱਚਿਆਂ ਤੱਕ ਪਹੁੰਚ ਜਾਂਦਾ ਹੈ। ਔਰ ਸਭ ਤੋਂ ਵੱਡੀ ਇਹਨਾਂ ਦੀ ਕਮੀ ਇਹ ਹੈ ਕਿ ਇਹਨਾਂ ਦੇ ਪੇਰੈਂਟਸ ਵੀ ਬਹੁਤ ਸਾਰੇ ਇੱਦਾਂ ਦੇ ਨੇ ਜਿਹੜੇ ਨਸ਼ੇ ਕਰਦੇ ਨੇ, ਉਸ ਕਰਕੇ ਵੀ ਬੱਚਿਆਂ ਨੂੰ ਇਹ ਲੱਤ ਪੈ ਹੀ ਜਾਂਦੀ ਹੈਗੀ। ਪਰ ਫਿਰ ਵੀ ਸਾਡੇ ਵੱਲੋਂ ਸਮਝਾਇਆ ਜਾਂਦਾ, ਰੈਲੀ ਕੱਢੀ ਜਾਂਦੀ ਹੈ ਅਤੇ ਸਕੂਲਾਂ 'ਚ ਵੀ ਦੱਸਿਆ ਜਾਂਦਾ ਹੈ ਕਿ ਨਸ਼ਾ ਕਰਨਾ ਗਲਤ ਹੈ।
ਬਹੁਤ ਵਧੀਆ ਜੀ। ਅੱਛਾ, ਜਿਸ ਤਰ੍ਹਾਂ ਪ੍ਰਿੰਸੀਪਲ ਮੈਮ, ਜਿਸ ਤਰ੍ਹਾਂ ਇਹ ਮੁਹਿੰਮ ਚਲਾਏ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਕੋਈ ਆਪਣੇ ਵੱਲੋਂ ਕੋਈ ਨਾਂ ਦਿੱਤਾ? ਸਰਕਾਰਾਂ ਨੇ ਇੱਕ ਨਾਂ ਵੱਡਾ ਦਿੱਤਾ ਹੈ ਯੁੱਧ ਨਸ਼ਿਆਂ ਵਿਰੁੱਧ, ਹਾਲਾਂਕਿ ਪੀਲਾ ਪੰਜਾ ਚਲਾਇਆ ਜਾ ਰਿਹਾ ਨਸ਼ਿਆਂ ਨੂੰ ਲੈ ਕੇ, ਬਹੁਤ ਸਾਰੇ ਵੱਡੇ ਲੋਕ ਜਿਹੜਾ ਨਸ਼ਾ ਵੇਚਦੇ ਸੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਤੁਹਾਡੇ ਵੱਲੋਂ ਹੋਰ ਕੋਈ ਮੁਹਿੰਮ ਚਲਾਈ ਗਈ ਹੈ?
ਹਾਂਜੀ, ਸਾਡੇ ਵੱਲੋਂ ਇੱਕ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਡਰ ਅਸੀਂ ਕਿਹਾ ਵੀ ਠੀਕ ਹੈ, ਸਾਡਾ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ, ਸਾਡੇ ਸਕੂਲ ਦਾ ਇੱਕ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਅੰਡਰ ਅਸੀਂ ਰੈਲੀਆਂ ਕੱਢਦੇ ਹਾਂ ਸਪੈਸ਼ਲੀ।
ਹੂੰ
ਜਿੱਦਾਂ ਕਿ ਮੈਮ ਦੱਸ ਰਹੇ ਨੇ ਕਿ ਦੁਕਾਨਾਂ 'ਤੇ ਜਿੰਨਾ ਮਰਜ਼ੀ ਅਸੀਂ ਕੋਸ਼ਿਸ਼ ਕਰ ਲਈਏ, ਦੁਕਾਨਾਂ 'ਤੇ ਨਸ਼ਾ ਵਿਕਦਾ, ਬਟ ਸਾਡੇ ਵੱਲੋਂ ਦੀ ਵੱਧ ਤੋਂ ਵੱਧ ਬੱਚਿਆਂ ਨੂੰ ਰੈਲੀਆਂ ਕੱਢ ਕੇ ਸਾਰੇ ਪਿੰਡ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਨਾਅਰੇ ਦਵਾਏ ਜਾਂਦੇ ਹੈ ਕਿ ਨਸ਼ਾ ਨਹੀਂ ਲੈਣਾ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜਾਂ ਫਿਊਚਰ ਦੇ ਵਿੱਚ ਜਿਹੜੇ ਸੇਲ ਕਰਦੇ ਨੇ ਨਸ਼ਿਆਂ ਨੂੰ, ਉਹ ਵੀ ਥੋੜ੍ਹੇ ਅਲਰਟ ਹੋ ਗਏ ਹੈ ਕਿ ਹੁਣ ਤਾਂ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਵੀ ਬਹੁਤ ਗਿਆਨ ਹੋ ਗਿਆ।
ਹਾਂ, ਤਾਂ ਇਸ ਬੱਚੇ ਬੱਚੇ ਵੀ ਥੋੜ੍ਹੇ ਗਿਆਨ। ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਨਾ ਅੱਜ ਕੱਲ੍ਹ ਪਿੱਛੇ ਜੇ ਇੱਕ ਪੇਂਟਿੰਗ ਮੁਕਾਬਲਾ ਕਰਵਾਇਆ ਸੀਗਾ ਆਪ- ਆਪਣੇ ਤੌਰ 'ਤੇ, ਕਿ ਬੱਚੇ ਫਿਰ ਪੇਂਟਿੰਗ ਕਰਦੇ ਆ, ਉਹ ਪੇਂਟਿੰਗ ਦੇ ਰਾ- ਦੌਰਾਨ ਬੱਚਿਆਂ ਨੂੰ ਸਪੈਸ਼ਲੀ ਮੂੰਹ ਦਾ ਕੈਂਸਰ ਦਿਖਾਇਆ ਜਾਂਦਾ ਹੈ, ਕਿ ਜਦੋਂ ਬੱਚਾ ਕੋਈ ਦੱਸਿਆ ਜਾਂਦਾ, ਬੇਟਾ ਕਹਿੰਦਾ ਵੀ ਇਹ ਕੀ ਚੀਜ਼ ਹੈ, ਤਾਂ ਉਹ ਕਹਿੰਦਾ, ਮੈਮ, ਇਹ ਤਾਂ ਮੂੰਹ ਦਾ ਕੈਂਸਰ ਹੈ। ਮੂੰਹ ਦਾ ਕੈਂਸਰ ਕੀ ਹੁੰਦਾ? ਨਸ਼ਾ ਖਾਣ ਨਾਲ। ਸਪੈਸ਼ਲੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਕੂਲਿਪ ਨਾਮ ਦੀ ਚੀਜ਼ ਬਹੁਤ ਵਿਕ ਰਹੀ ਹੈ। ਇੱਕ ਛੋਟੇ ਤੋਂ ਛੋਟਾ ਬੱਚਾ ਵੀ ਆਪਣੇ ਬੈਗ ਵਿੱਚ ਕੂਲਿਪ ਨੂੰ ਬੜੀ ਈਜ਼ੀਲੀ ਅਫੋਰਡ ਕਰ ਸਕਦਾ ਹੈ, ਉਹਨੂੰ ਬਾਏ ਕਰਦਾ ਹੈ, ਨਾਲ ਦੇ ਫਰੈਂਡਸ ਨਾਲ ਸ਼ੇਅਰ ਕਰਦਾ ਹੈ। ਤਾਂ ਸਾਡਾ ਮੇਨ ਮਕਸਦ ਇਹ ਹੈ, ਇੱਕ ਯੁੱਧ ਨਸ਼ਿਆਂ ਵਿਰੁੱਧ, ਮਤਲਬ ਵੀ ਬੱਚਿਆਂ ਨੂੰ ਕੂਲਿਪ ਦੇ ਬਾਰੇ ਨੁਕਸਾਨ ਬਾਰੇ ਦੱਸਣਾ ਤੇ ਸਪੈਸ਼ਲੀ ਪੇਂਟਿੰਗ ਮੁਕਾਬਲਾ ਕਰਾ ਕੇ ਉਹਨਾਂ ਦੇ ਮੂੰਹ ਦੇ ਕੈਂਸਰ ਬਾਰੇ ਦੱਸਣਾ। ਤਾਂ ਸਾਡੇ ਵੱਲੋਂ ਸਪੈਸ਼ਲ ਚਲਾਇਆ ਜਾ ਰਿਹਾ।
ਅੱਛਾ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਜਿਹੜੇ ਬੱਚੇ ਨੇ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਨੇ ਔਰ ਦੇਖਿਆ ਜਾਂਦਾ ਕਿ ਫੋਨਾਂ ਦੇ ਵਿੱਚ ਜ਼ਿਆਦਾ ਗੇਮਾਂ ਆ ਗਈਆਂ, ਪਰ ਜਿਹੜੇ ਯਾਨੀ ਆਪਣਾ ਹੋਰ ਕਬੱਡੀ ਖੇਡ ਹੋ ਗਈ, ਹੋਰ ਖੇਡਾਂ ਹੋ ਗਈਆਂ, ਯਾਨੀ ਜਿੱਦਾਂ ਬਾਲ ਸਭਾ ਲੱਗਦੀ ਸੀ, ਇੱਦਾਂ ਦੀ ਸਭਾ ਲੱਗਦੀ ਹੈ ਹੁਣ ਵੀ। ਤੇ ਖੇਡਾਂ ਨੂੰ ਦੇ ਦੇਖਦੇ ਹੋਏ ਤੁਸੀਂ ਹੋਰ ਕੀ ਕਰ ਰਹੇ ਹੋ?
ਖੇਡਾਂ ਦੇ ਲਈ ਸਾਡੇ, ਜਿੱਦਾਂ ਤੁਸੀਂ ਕਿਹਾ ਬਾਲ ਸਭਾ, ਨੋ ਡਾਊਟ ਹਰ ਸੈਟਰਡੇ ਸਾਡੇ ਬਾਲ ਸਭਾ ਹੁੰਦੀ ਹੈ। ਸਾਡੇ ਸਕੂਲ ਦੇ ਅਲੱਗ-ਅਲੱਗ ਟੀਚਰ ਜਿਹੜੇ ਨੇ ਬਾਲ ਸਭਾ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਉਂਦੇ ਹੈ, ਸਪੈਸ਼ਲੀ ਨਾਟਕ, ਨੁੱਕੜ ਨਾਟਕ, ਚੁਟਕਲੇ, ਕਹਾਣੀਆਂ, ਤਾਂ ਕਿ ਬੱਚਾ ਸਟੇਜ 'ਤੇ ਉਹਦਾ ਫੀਅਰ ਜਿਹੜਾ ਨਾ, ਕਹਿੰਦੇ ਨਾ ਫੀਅਰ ਸਟੇਜ, ਉਹ ਜਿਹੜਾ ਨਾ ਉਹ ਖਤਮ ਹੋ ਜੇ। ਬੱਚੇ ਅਕਸਰ ਕੀ ਕਰਦੇ, ਸਟੇਜ ਨੂੰ ਲੈ ਕੇ ਬਹੁਤ ਫੀਅਰ ਮੰਨਦੇ ਨੇ, ਤਾਂ ਉਹਨਾਂ ਦਾ ਉਹ ਝਾਕਾ ਖੋਲ੍ਹਿਆ ਜਾਂਦਾ ਹੈ। ਇਸ ਤੋਂ ਇਲਾਵਾ ਸਪੋਰਟਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਪੋਰਟਸ ਦੇ ਹਰ ਸਾਲ ਕੋਈ ਨਾ ਕੋਈ ਕੰਪੀਟੀਸ਼ਨ, ਮੁਕਾਬਲੇ ਸਾਡੇ ਬਲਾਕ ਪੱਧਰ, ਜ਼ਿਲ੍ਹਾ ਪੱਧਰ, ਹਰ ਜਗ੍ਹਾ 'ਤੇ, ਇੱਥੇ ਤੱਕ ਕਿ ਰਾਜ ਪੱਧਰ ਤੱਕ ਵੀ ਬੱਚੇ ਜਾਂਦੇ ਆ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਕਿ ਸਾਡੇ ਬੱਚੇ ਜਿਹੜੇ ਆ ਸਪੋਰਟਸ ਲੈਵਲ ਦੇ ਉੱਤੇ ਜ਼ਰੂਰ ਜਾਣ। ਇਹ ਸਾਡੇ ਕੋਲ ਈਵਨ ਕਿ ਸਪੋਰਟਸ ਦੇ ਲਈ ਕਾਫੀ ਇਕਵਿਪਮੈਂਟਸ ਹੈ ਸਾਡੇ ਕੋਲ, ਰ- ਰੱਸਾ ਕੱਸੀ ਤੋਂ ਲੈ ਕੇ ਵਾਲੀਬਾਲ, ਹਰ ਚੀਜ਼ ਦੇ ਇਕਵਿਪਮੈਂਟਸ ਹੈਗੇ ਆ ਸਾਡੇ ਕੋਲ। ਤਾਂ ਉਹ ਜਿੰਨੇ ਵੀ ਹੈ ਉਹ ਅਸੀਂ ਬੱਚਿਆਂ ਨੂੰ ਯੂਜ਼ ਕਰਨਾ ਸਿਖਾਉਂਦੇ ਹਾਂ।
ਸੋ ਧੰਨਵਾਦ। ਅਮ, ਤੁਹਾਡਾ ਕੀ ਨਾਮ ਹੈ ਬੱਚੇ?
ਦੀਪਿਕਾ।
ਦੀਪਿਕਾ, ਤੁਸੀਂ ਕੀ ਯਾਨੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਅੱਛਾ, ਟੀਚਰਾਂ ਵੱਲੋਂ ਕੀ ਕੁਝ ਖੇਡਾਂ ਨੂੰ ਲੈ ਕੇ ਕੀ ਸਿਖਾਇਆ ਜਾਂਦਾ ਤੇ ਨਸ਼ਿਆਂ ਨੂੰ ਲੈ ਕੇ ਕੀ ਕਿਹਾ ਜਾਂਦਾ ਕਿ ਆਪਣੇ ਘਰ ਦੇ ਵਿੱਚ ਕਿ ਇੱਦਾਂ ਦੀ ਚੀਜ਼ਾਂ ਨਾ ਹੋਣੀ ਚਾਹੀਦੀਆਂ ਅੜੋਸ ਪੜੋਸ ਦੇ ਵਿੱਚ, ਘਰ ਦੇ ਵਿੱਚ ਜਾਂ ਪੜੋਸ ਦੇ ਵਿੱਚ ਕਦੇ ਦੇਖਿਆ ਕਿਸੇ ਨੂੰ ਨਸ਼ਾ ਕਰਦੇ ਹੋਏ, ਉਹਨਾਂ ਨੂੰ ਕਿ ਕਿਸ ਤਰ੍ਹਾਂ ਹਟਾਉਣਾ ਹੈ, ਕਿਸ ਤਰ੍ਹਾਂ ਦੱਸਿਆ ਜਾਂਦਾ ਸਕੂਲ 'ਚ?
ਹਾਂਜੀ।
ਕੀ ਕਿਹਾ ਜਾਂਦਾ?
ਕਿਹਾ ਜਾਂਦਾ ਹੈ ਵੀ ਆਪਣੇ ਆਂਢ ਗੁਆਂਢੀਆਂ ਨੂੰ ਕਿਹਾ ਕਰੋ ਵੀ ਨਸ਼ਾ ਨਾ ਕਰ ਨਾ ਕਰਨ ਔਰ ਨਸ਼ੇ ਨਾਲ
ਸਿਹਤ ਖਰਾਬ ਹੁੰਦੀ ਹੈ,
ਸਿਹਤ ਖਰਾਬ ਹੁੰਦੀ ਹੈ ਔਰ ਕਿਆ ਕਹਿੰਦੇ ਨੇ,
ਕੈਂਸਰ ਹੁੰਦਾ,
ਕੈਂਸਰ ਵੀ ਹੁੰਦਾ ਮੂੰਹ 'ਤੇ।
ਸੋ ਧੰਨਵਾਦ। ਸੋ ਬਹੁਤ ਵਧੀਆ ma'am, thank you so much, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਜਾਂਦੇ ਜਾਂਦੇ ਕੋਈ ਪੰਜਾਬ ਦੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਕੋਈ ਹੋਰ ਕੋਈ ਮੈਸੇਜ ਦੇਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰੂੰਗੀ, ਸਾਡਾ ਪੰਜਾਬ ਬਹੁਤ ਸੋਹਣਾ ਹੈ, ਬੜਾ ਹੀ ਖੁਸ਼ਹਾਲ ਪੰਜਾਬ ਹੈ। ਸਾਡੇ ਸਾਰਿਆਂ ਦੇ ਛੋਟੇ ਛੋਟੇ ਨਿੱਕੇ ਨਿੱਕੇ ਉਪਰਾਲਿਆਂ ਦੇ ਨਾਲ ਪੰਜਾਬ ਹੋਰ ਵੀ ਜ਼ਿਆਦਾ ਵਧੀਆ ਬਣ ਸਕਦਾ ਹੈ। ਵਧੀਆ ਹੈ ਪਰ ਹੋਰ ਵੀ ਵਧੀਆ ਬਣ ਸਕਦਾ। ਜਿੱਦਾਂ ਹੁਣ ਹੜ੍ਹਾਂ ਦੀ ਸਥਿਤੀ ਬਣ ਰਹੀ ਹੈ, ਉਹਨੂੰ ਮੱਦੇਨਜ਼ਰ ਰੱਖਦਿਆਂ ਸਰਕਾਰ ਖਾਡਾਂ ਨੂੰ ਸਾਫ਼ ਸਫਾਈ ਕਰਾ ਰਹੀ ਹੈ। ਇੱਥੇ ਤੱਕ ਕਿ ਇੰਨੇ ਐਫਰਟਸ ਕੀਤੇ ਜਾ ਰਹੇ ਹੈ ਸਰਕਾਰ ਵੱਲੋਂ ਕਿ ਉਹ ਕੋਈ ਵੀ ਪਿੰਡ ਦੇ ਵਿੱਚ ਨੁਕਸਾਨ ਨਾ ਪਹੁੰਚੇ। ਤਾਂ ਬਸ ਸਾਡਾ ਤਾਂ ਇਹੀ ਹੈ, ਸਾਰਿਆਂ ਨੂੰ ਬੇਨਤੀ, ਪਿੰਡ ਵਾਲਿਆਂ ਨੂੰ, ਸਾਰੇ ਪੰਜਾਬ ਨੂੰ ਕਿ ਕਿਰਪਾ ਕਰਕੇ ਜਿੰਨਾ ਹੋ ਸਕੇ ਆਪਣੇ ਆਲੇ ਦੁਆਲੇ ਦੇ ਖੱਡਾਂ ਵਿੱਚ ਪਾਣੀ ਨਾ ਖੜ੍ਹਨ ਦਿਓ, ਨਾਲੀਆਂ ਨੂੰ ਸਾਫ਼ ਰੱਖੋ, ਟੋਭੇ ਵਗੈਰਾ ਨੇ ਉਹਨਾਂ ਨੂੰ ਸਾਫ਼ ਰੱਖੋ। ਧੰਨਵਾਦ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਆਪਾਂ ਪਿੰਡ ਜਾਂਸਲਾ ਦੇ ਸਕੂਲ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਗੱਲਬਾਤ ਕੀਤੀ ਕਿ ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਹੜ੍ਹ ਆਏ ਸੀ, ਕਾਫੀ ਨੁਕਸਾਨ ਹੋਇਆ ਸੀ, ਪਰ ਉਸ ਨੂੰ ਲੈ ਕੇ ਟੀਚਰਾਂ ਨਾਲ ਗੱਲਬਾਤ ਕੀਤੀ ਗਈ ਕਿ ਹੁਣ ਸਾਡੀ ਤਿਆਰੀ ਹੈ ਕਿ ਇੱਦਾਂ ਦਾ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਸਾਡੇ ਜਿਹੜੇ ਦਸਤਾਵੇਜ਼ ਹੈ ਪਹਿਲਾਂ ਨੂੰ ਉਹਨਾਂ ਨੂੰ ਸੰਭਾਲ ਕੇ ਰੱਖਿਆ ਜਾਵੇਗਾ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਨੇ ਬਹੁਤ ਵਧੀਆ ਸਰਕਾਰਾਂ ਨੇ ਕੰਮ ਕੀਤਾ ਹੋਇਆ ਕਿ ਬਹੁਤ ਵਧੀਆ ਸਕੂਲ ਬਣਾਤੇ, ਬਹੁਤ ਵਧੀਆ ਜਿੱਦਾਂ ਕਮਰੇ ਬਣਾਤੇ ਔਰ ਇੱਕ ਵਧੀਆ ਮੁਹਿੰਮ ਵੀ ਚਲਾਈ ਹੋਈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਵੀ ਲੈ ਕੇ ਸਕੂਲਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਆਪਣੇ ਅੜੋਸ ਪੜੋਸੀ ਅਤੇ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੱਸਿਆ ਜਾਵੇ, ਬੱਚਿਆਂ ਨੂੰ ਕਿਹਾ ਜਾਵੇ ਕਿ ਕਿਸ ਤਰ੍ਹਾਂ ਨਸ਼ੇ ਤੋਂ ਬਚਿਆ ਜਾਵੇ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।